ਉਹੀ ਗੱਡੀ ਵਾਲੇ ਵੀਰੇ, ਉਹ ਜਵਾਬ ਸੀਗਾ। ਸਾਨੂੰ ਆਈਡੀ ਮਿਲਦੀ ਹੁੰਦੀ ਆ, ਫੇਰ ਅਸੀਂ ਆਉਣਾ ਹੁੰਦਾ। ਸਰਕਾਰੀ ਗੱਡੀ ਆ, ਫੇਰ ਵੀ ਸਾਰਾ ਕੁਝ ਦੇਖ ਕੇ।
ਚੱਲ ਹੁਣ ਤਾਂ ਲੈ ਗਏ ਸਾਰੇ ਹੁਣ ਯਾਰ। ਸਾਰੇ ਚੱਕੇ ਨਾ ਮਰੀਜ਼ ਯਾਰ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਆਪਾਂ ਅੱਜ ਖੜੇ ਹਾਂ ਨੈਸ਼ਨਲ ਹਾਈਵੇ ਮੋਗਾ ਬਰਨਾਲਾ ਰੋਡ ਤੇ, ਜਿੱਥੇ ਕਿ ਇੱਕ i20 ਗੱਡੀ ਤੇ ਇੱਕ ਨੈਕਸਨ ਗੱਡੀ, ਜਿਨ੍ਹਾਂ ਦਾ ਆਪਸ ਵਿੱਚ ਬਹੁਤ ਹੀ ਭਿਆਨਕ ਟੱਕਰ ਹੋਈ ਹੈ ਜਿਨ੍ਹਾਂ ਦੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਬਿਲਕੁਲ ਮੌਕੇ ਤੇ ਪਹੁੰਚਿਆ। ਹਲੇ 5-7 ਮਿੰਟ ਹੀ ਹੋਏ ਆ ਐਕਸੀਡੈਂਟ ਹੋਏ ਨੂੰ ਤੇ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਆ। ਤੇ ਕਰਦੇ ਆ ASI ਸਾਹਿਬ ਸਤਪਾਲ ਸਿੰਘ ਜੀ ਨਾਲ ਗੱਲ ਤੇ ਕੀ ਘਟਨਾ ਹੋਈ ਆ, ਇਹਨਾਂ ਨੂੰ ਕਿੰਨੀ ਕੁ ਜਾਣਕਾਰੀ ਆ ਫਿਲਹਾਲ ਹੁਣ ਤੱਕ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਕੀ ਕਾਰਨ ਹੋਇਆ ਜੀ ਤੁਸੀਂ ਮੌਕੇ ਤੇ ਪਹੁੰਚ ਗਏ ਇੱਥੇ ਬਹੁਤ ਜਲਦੀ? ਜਿਵੇਂ ਕਿ ਦੇਖਿਆ ਵੀ ਕੋਈ ਆਮ ਐਕਸੀਡੈਂਟ ਹੋ ਜਾਂਦਾ, ਪੁਲਿਸ ਐਂ ਆ ਗਈ ਹੈ ਇੱਥੇ ਜਿਵੇਂ ਬਹੁਤ ਜਲਦੀ, ਜਿਵੇਂ ਨੇੜੇ ਹੀ ਹੁੰਦੇ ਆ, ਤੇ ਤੁਸੀਂ ਮੌਕੇ ਤੇ ਆ ਚੁੱਕੇ ਹੋ। ਹੁਣ ਤੱਕ ਕੀ ਦੇਖਿਆ ਤੁਸੀਂ, ਕੀ ਕਾਰਨ ਹੋਇਆ ਇਹਦਾ?
ਇਹ ਅਜੇ ਕਾਰਨ ਦਾ ਤਾਂ ਪਤਾ ਕਰਦੇ ਆ ਜੀ। ਜਿਹੜੇ ਜ਼ਖਮੀ ਸੀ ਉਹਨਾਂ ਨੂੰ ਅਸੀਂ ਸਿਵਲ ਹਸਪਤਾਲ ਮੋਗੇ ਭੇਜਤਾ ਜੀ। ਜਾਈ ਕਾਫੀ ਸੱਟਾਂ ਲੱਗੀਆਂ ਉਹਨਾਂ ਦੇ, ਤੇ ਵੇਖ ਕੇ ਹੁਣ ਜੋ ਹੋਊਗਾ ਕਾਰਵਾਈ ਅਮਲ ਚ ਲਿਆਂਦੀ ਜਾਊ।
ਤਕਰੀਬਨ ਕਿੰਨੀਆਂ ਕੁ ਸੱਟਾਂ ਜੀ?
ਕਾਫੀ ਸੱਟਾਂ ਜੀ।
ਕਿੰਨੇ
ਗੱਡੀ ਤੁਸੀਂ ਗੱਡੀਆਂ ਤੋਂ ਅੰਦਾਜ਼ਾ ਆਪਾਂ ਲਾ ਸਕਦੇ ਵੀ ਜਾਣੀ ਕਿ ਕਾਫੀ ਇਹਨਾਂ ਦਾ।
ਜਿੰਨੀ ਕੁ ਤੁਹਾਨੂੰ ਜਾਣਕਾਰੀ ਮਿਲੀ ਹੈ ਜੀ, ਕਿਹੜੀ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ, ਇਹਦੇ ਬਾਰੇ ਕੁਝ ਪਤਾ ਲੱਗਿਆ ਜੀ?
ਇਹ ਪਤਾ ਲੱਗਿਆ ਜੀ, ਇੱਕ ਗੱਡੀ ਇਧਰੋਂ ਮੋਗਾ ਸਾਈਡ ਤੋਂ ਆ ਰਹੀ ਸੀ, ਇੱਕ ਇਧਰੋਂ ਬਰਨਾਲਾ ਸਾਈਡ ਤੋਂ ਆ ਰਹੀ ਸੀ। ਇਹ ਤੋਂ ਜਿਹੜੀ ਮੋਗਾ ਸਾਈਡ ਵਾਲੀ ਤਾਂ ਸ਼ਾਇਦ ਟਾਇਰ ਪਾੜ ਗਿਆ ਤੇ ਦੂਜੀ ਜਾ ਕੇ ਵੱਜੀ।
ਹਾਂ ਦਰਸ਼ਕੋ, ਦੇਖ ਸਕਦੇ ਆ ਤੁਸੀਂ ਆ ਜਿਹੜੀ i20 ਗੱਡੀ ਹੈ ਅਸਮਾਨੀ ਕਲਰ ਦੀ, ਇਹ ਮੋਗਾ ਸਾਈਡ ਤੋਂ ਆ ਰਹੀ ਸੀ ਤੇ ਉਧਰੋਂ ਬਰਨਾਲਾ ਸਾਈਡ ਤੋਂ ਇਹ ਚਿੱਟੀ ਗੱਡੀ ਆ ਰਹੀ ਸੀ। ਜਿਹੜੀ ਮੋਗਾ ਸਾਈਡ ਤੋਂ ਗੱਡੀ ਆ ਰਹੀ ਸੀ ਉਹ ਫੁੱਟਪਾਥ ਪਾਰ ਕਰਕੇ ਟਾਇਰ ਇਹਦਾ ਸ਼ਾਇਦ ਟਾਇਰ ਪਾਟ ਗਿਆ ਗੱਡੀ ਦਾ। ਤੇ ਜ਼ਿਆਦਾ ਜਾਣਕਾਰੀ ਅਸੀਂ ਬਾਅਦ ਦੇ ਵਿੱਚ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਕਲੀਅਰ ਕਰਾਂਗੇ। ਤੇ ਫਿਲਹਾਲ ਜਿਹੜੀ ਹੁਣ ਮੁੱਢਲੀ ਸੁਣਨ ਨੂੰ ਮਿਲ ਰਹੀ ਹੈ ਗੱਲ ਵੀ ਮੋਗਾ ਸਾਈਡ ਤੋਂ ਇਹ ਦੂਜੀ ਸਾਈਡ ਗੱਡੀ ਆ ਰਹੀ ਸੀ, ਟਾਇਰ ਪਾਟਣ ਦੇ ਕਾਰਨ ਫੁੱਟਪਾਥ ਤੋਂ ਜੰਪ ਕਰਕੇ ਇਸ ਸਾਈਡ ਆਈ ਹੈ ਤੇ ਜਿਹੜੀ ਆ ਵਾਈਟ ਕਲਰ ਦੀ ਗੱਡੀ ਐਕਸਨ ਗੱਡੀ ਹੈਗੀ ਹੈ, ਇਹਦੇ ਵਿੱਚ ਟਕਰਾਈ ਹੈ। ਤੇ ਜਿਵੇਂ ASI ਸਾਹਿਬ ਸਤਪਾਲ ਸਿੰਘ ਜੀ ਨੇ ਦੱਸਿਆ ਕਿ ਜ਼ਖਮੀਆਂ ਨੂੰ ਮੋਗਾ ਦੇ ਸਿਵਲ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ ਜੀ। ਤੁਸੀਂ ਵੇਖ ਰਹੇ ਹੋ Malwa Vision, ਮੈਂ ਨੀਟੂ ਲੋਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ।
ਬੰਦੇ ਬਚਾ ਜਾਣ ਦੋ ਵਜੇ ਤਾਂ ਕੋਈ ਚੱਕਰ ਨਹੀਂ।
ਨਹੀਂ, ਉਹ ਬਾਹਰ ਸਲਿੱਪ ਲੱਗੀ ਆ। ਇਹ ਤਾਂ ਉਹੀ ਆ, ਏਜੰਸੀ ਨੂੰ ਪਤਾ ਲੱਗ ਜੂ। ਨਹੀਂ, ਬੰਦੇ ਠੀਕ ਬੋਲਦੇ।